ਲੁੱਟ-ਖੋਹ ਤੇ ਚੋਰੀ ਕਰਨ ਵਾਲੇ ਗਿਰੋਹਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਨੇ, ਉਹਨਾਂ ਨੂੰ ਕਿਸੇ ਦਾ ਵੀ ਕੋਈ ਡਰ ਜਾਂ ਖੌਫ ਨਹੀਂ ਸਤਾ ਰਿਹਾ ਤੇ ਲਗਾਤਾਰ ਚੋਰੀ ਅਤੇ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਇਸ ਹੱਦ ਤੱਕ ਚੋਰੀ ਕਰਕੇ ਕਿ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਦੱਸ ਦਈਏ ਕਿ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਪਟਿਆਲਾ ਸ਼ਹਿਰ ਤੋਂ, ਜਿੱਥੇ ਚੋਰਾਂ ਦੇ ਵੱਲੋਂ ਅਜਿਹੀ ਕੋਈ ਜਗ੍ਹਾ ਨਹੀਂ ਛੱਡੀ ਗਈ ਜਿੱਥੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਹੋਵੇ। ਤਸਵੀਰਾਂ ਪਟਿਆਲਾ ਸ਼ਹਿਰ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਚੋਰਾਂ ਦੇ ਵੱਲੋਂ ਸ਼ਮਸ਼ਾਨ ਘਾਟ ਦੇ ਵਿੱਚ ਬਹੁਤ ਕੁਝ ਸਮਾਨ ਜਿਹੜਾ ਹੈ ਉਹ ਚੋਰੀ ਕਰ ਲਿੱਤਾ ਗਿਆ ਤੇ ਜਦੋਂ ਉਹਨਾਂ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਗਈ ਮੌਜੂਦ ਲੋਕਾਂ ਦੇ ਵੱਲੋਂ ਤਾਂ ਚੋਰ ਆਪਣਾ ਮੋਟਰਸਾਈਕਲ ਛੱਡ ਕੇ ਭੱਜ ਗਏ ਨੇ। ਪਰ ਹੈਰਾਨੀ ਵਾਲੀ ਗੱਲ ਹੈ ਕਿ ਆਖਿਰ ਉਹਨਾਂ ਨੇ ਸ਼ਮਸ਼ਾਨ ਘਾਟ ਦੇ ਅੰਦਰ ਪਹੁੰਚ ਕੇ ਕੀ ਕੁਝ ਚੋਰੀ ਕੀਤਾ ਹੈ। ਇੱਕ ਵਾਰ ਤਸਵੀਰਾਂ ਤੇ ਤੁਸੀਂ ਵੀ ਨਜ਼ਰ ਪਾਓ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਸ਼ਮਸ਼ਾਨ ਘਾਟ ਦੀਆਂ ਨੇ, ਜਿੱਥੇ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਇੱਕ ਵਾਰ ਤੁਸੀਂ ਵੀ ਧਿਆਨ ਨਾਲ ਇਸ ਵੀਡੀਓ ਨੂੰ ਦੇਖਣਾ ਕਿ ਚੋਰਾਂ ਦੇ ਵੱਲੋਂ ਆਖਿਰ ਸ਼ਮਸ਼ਾਨ ਘਾਟ ਦੇ ਅੰਦਰ ਚੋਰੀ ਕੀ ਕੀ ਕੀਤਾ ਜਾ ਰਿਹਾ ਹੈ। ਬੇਹੱਦ ਹੈਰਾਨੀ ਵਾਲੀਆਂ ਤਸਵੀਰਾਂ ਨੇ। ਦੱਸ ਦਈਏ ਕਿ ਜਦੋਂ ਮੌਜੂਦ ਲੋਕਾਂ ਦੇ ਵੱਲੋਂ ਚੋਰ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੋਟਰਸਾਈਕਲ ਆਪਣਾ ਚੋਰਾਂ ਦੇ ਵੱਲੋਂ ਛੱਡ ਕੇ ਭੱਜ ਲਏ ਗਏ ਨੇ, ਫਰਾਰ ਹੋ ਗਏ। ਹਾਲਾਂਕਿ ਬਿਆਨ ਜਿਹੜਾ ਦਰਜ ਕਰ ਲਿੱਤਾ ਗਿਆ ਹੈ, ਮਾਮਲਾ ਦਰਜ ਕੀਤਾ ਹੈ ਪੁਲਿਸ ਦੇ ਵੱਲੋਂ। ਦੱਸ ਦਈਏ ਕਿ ਥਾਣੇ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚੋਰਾਂ ਦੇ ਵੱਲੋਂ ਛੱਡੀ ਗਈ ਮੋਟਰਸਾਈਕਲ ਹਾਲਾਂਕਿ ਜ਼ਬਤ ਕਰ ਲਿੱਤੀ ਗਈ ਹੈ, ਪਰ ਵਾਰਦਾਤ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਤਸਵੀਰਾਂ ਦੇ ਆਧਾਰ ਤੇ ਪੁਲਿਸ ਜਿਹੜੀ ਹੈ ਇਹਨਾਂ ਚੋਰਾਂ ਦੀ ਭਾਲ ਕਰ ਰਹੀ ਹੈ।
ਕਿੰਨਾ ਭਾਈ ਹੁਣ?
ਵਿਕਰਮਜੀਤ ਹੈ ਜੀ।
ਇਹ ਗੱਲ ਕਿੱਧਰ ਰਹਿੰਦੇ ਹੋ?
ਅਸੀਂ ਵੀਰ ਜੀ ਦੀ ਮੜੀਆਂ 'ਚ ਕੰਮ ਕਰਦੇ, ਸੇਵਾਦਾਰ ਨੇ ਜੀ ਉੱਥੇ।
ਕੀ ਗੱਲ ਹੋਈ?
ਉੱਥੇ ਵੀ ਜੀ ਇਸ ਤਰ੍ਹਾਂ ਕਿ ਅਸੀਂ ਉੱਥੇ ਬੋਰ ਕਰਾ ਰਹੇ ਹੈਗੇ ਤਾਂ ਦਿਨ ਸਵੇਰੇ ਹੀ ਸਾਡਾ ਲੋਹਾ ਚੱਕਿਆ ਗਿਆ ਬੋਰ ਵਾਲਾ ਅਤੇ ਸ਼ਾਮ ਨੂੰ 6:45 ਵਜੇ 'ਚ ਆ ਗਏ ਸੀਗੇ ਚੋਰ। ਇਹ ਆ ਗਏ, ਇਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ। ਇੱਕ ਨੂੰ ਅਸੀਂ ਬਾਹਰ ਕੱਢ ਰਹੇ ਸੀ, ਇੱਕ ਨੇ ਛੁਰਾ ਮਾਰਿਆ, ਮੈਂ ਗੁੱਟ ਤੋਂ ਫੜ ਲਿਆ। ਉਸ ਤੋਂ ਬਾਅਦ ਇਹੋ ਜਿਹੀ ਚੀਜ਼ਾਂ ਪਤਾ ਨਹੀਂ ਕਿਆ ਕੁਛ ਮਾਰੀਆਂ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਥੱਲੇ ਗਿਰ ਗਿਆ ਸੀਗਾ। ਬਾਕੀ ਸਾਡਾ ਉੱਥੇ ਟੂਟੀਆਂ ਦਿਨੇ ਖੋਲ੍ਹ ਦਿੰਦੇ ਨੇ, ਸ਼ਾਮ ਨੂੰ ਰਾਤੀ ਟੂਟੀਆਂ ਖੋਲ੍ਹ ਦਿੰਦੇ ਨੇ। ਸਾਡੀਆਂ ਟੂਟੀਆਂ ਜਿਹੜੀਆਂ ਲੱਗੀਆਂ ਹੋਈਆਂ ਉਹ ਚੋਰੀ ਹੋ ਜੇ, ਲੋਹਾ ਚੋਰੀ ਹੋ ਜਾਂਦਾ ਜੀ, ਪਿੱਛੋਂ ਬਾਈਕ ਚੋਰੀ ਹੋ ਜਾਂਦਾ, ਲੋਕਾਂ ਦੀ ਡਿੱਗੀਆਂ ਖੋਲ੍ਹ ਦਿੰਦੇ ਨੇ, ਡਿੱਗੀਆਂ ਜਿਹੜੇ ਕੈਸ਼ ਹੁੰਦਾ ਉਹ ਵੀ ਕੱਢ ਲੈਂਦੇ ਨੇ ਜੀ। ਇਹਨਾਂ ਦੀ ਰੋਕਣ ਦੀ ਕੋਸ਼ਿਸ਼ ਕਰੋ ਤਾਂ ਇਹਨਾਂ ਦੇ ਹੱਥਾਪਾਈ ਕਰਕੇ।
ਨਹੀਂ, ਮੜੀ ਦੇ ਵਿੱਚ ਹੁੰਦੇ ਹੋ?
ਮੜੀਆਂ ਦੇ ਵਿੱਚ ਹੀ ਹੁੰਦਾ ਜੀ ਮੈਂ ਹਮੇਸ਼ਾ।
ਕੋਈ ਵੀਡੀਓ ਵਗੈਰਾ ਹੈਗੀ ਤੁਹਾਡੀ ਕੁੱਟਮਾਰ?
ਜੀ ਹੈਗੀ ਹੈ ਜੀ।
ਕਿਵੇਂ ਦੀ ਕਾਰਵਾਈ ਜਾਂਦੀ ਹੈ?
ਬਸ ਕਾਰਵਾਈ ਸਹੀ ਹੋਣੀ ਚਾਹੀਦੀ ਜੀ, ਇਨਸਾਫ ਮਿਲਣਾ ਚਾਹੀਦਾ ਜੀ।
ਪਹਿਲਾਂ ਵੀ ਇਹਦੀ ਚੋਰੀ ਹੋਈ ਹੈ?
ਪਹਿਲਾਂ ਬਥੇਰੀ ਵਾਰੀ ਚੋਰੀ ਹੋਈ ਹੈ ਜੀ, ਬਹੁਤ ਵਾਰੀ ਹੋਈ ਚੋਰੀ ਉੱਥੇ।
ਕੀ ਕਹਿਣਾ ਜਦੋਂ ਤੁਹਾਨੂੰ ਲੋਕਾਂ ਦੇ ਘਰਾਂ ਚੋਰੀ ਨੂੰ, ਸ਼ਮਸ਼ਾਨ ਘਾਟ ਦੀ ਚੋਰੀ ਹੋਣ ਲੱਗੀ, ਕੀ ਕਹਿਣਾ ਚਾਹੁੰਦੇ?
ਉੱਥੇ ਜੀ ਦੇਖੋ ਲੋਕ ਦਾਨ ਕਰਕੇ ਜਾਂਦੇ ਨੇ ਉੱਥੇ ਵਧੀਆ ਰੱਖਣ ਵਾਸਤੇ, ਚੋਰ ਇਹ ਵੀ ਨਹੀਂ ਛੱਡ ਰਹੇ ਕਿ ਵੀ ਉੱਥੇ ਦੇ ਟੂਟੀਆਂ ਖੋਲ੍ਹ ਰਹੇ ਨੇ, ਉੱਥੇ ਦੇ ਲੋਕਾਂ ਦੇ ਮੋਟਰਸਾਈਕਲ ਜਿਹੜੇ ਸੰਸਕਾਰ 'ਚ ਹੋਏ ਮੋਟਰਸਾਈਕਲ ਚੱਕੇ ਜਾ ਰਹੇ ਜੀ, ਲੋਕਾਂ ਦੀ ਐਕਟਿਵਾ ਦੀ ਡਿੱਗੀ ਖੋਲ੍ਹੀ ਜਾ ਰਹੀ ਹੈ ਜੀ, ਸਾਰੇ ਕੈਸ਼ ਲੋਕਾਂ ਦੇ ਕੱਢ ਰਹੇ, ਸਮਾਨ ਕੱਢਿਆ ਜਾ ਰਿਹਾ ਜੀ, ਕਾਰਾਂ ਦੇ ਸ਼ੀਸ਼ੇ ਤੋੜ ਰਹੇ ਜੀ। ਇਹ ਜਦੋਂ ਅਸੀਂ ਕਾਰਵਾਈ ਠੀਕ ਹੋਣੀ ਚਾਹੀਦੀ ਜਿਵੇਂ ਜੋ ਇਨਸਾਫ ਉਹ ਹੋਣਾ ਚਾਹੀਦਾ ਜੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ? ਕਿੰਨੇ ਵਜੇ ਦੀ ਗੱਲ ਸੀ ਇਹ?
ਇਹ 6:45 ਵਜੇ ਹੋਇਆ ਜੀ।
ਕੱਲ੍ਹ ਸ਼ਾਮੀ?
ਸ਼ਾਮੀ ਜੀ।